ਕਾਜਲ ਸੁੰਦਰਤਾ ਹੀ ਨਹੀਂ ਵਧਾਉਂਦਾ, ਬਲਕਿ ਇਹ ਸਿਹਤ ਲਈ ਵੀ ਬਹੁਤ ਵਧੀਆ ਹੈ। ਇੱਕ ਕਾਜਲ ਨਾ ਸਿਰਫ ਅੱਖਾਂ ਦੀ ਸੁੰਦਰਤਾ ਵਧਾਉਂਦਾ ਹੈ, ਬਲਕਿ ਅੱਖਾਂ ਲਈ ਕਿੰਨਾ ਕੁ ਫਾਇਦੇਮੰਦ ਹੈ, ਅੱਜ ਅਸੀਂ ਇਸ ਦੇ ਬਾਰੇ ਤੁਹਾਡੇ ਨਾਲ ਕੁਝ ਖਾਸ ਗੱਲਾਂ ਸਾਂਝੀਆਂ ਕਰਾਂਗੇ। ਬੇਸ਼ੱਕ ਕਾਜਲ ਅੱਖਾਂ ਦੀ ਰੌਣਕ ਵਧਾਉਂਦਾ ਹੈ, ਪਰ ਇਸ ਦੇ ਫਾਇਦਿਆਂ ਨਾਲ ਅੱਜ ਅਸੀਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਇਹ ਅੱਖਾਂ ਦੀ ਰੋਸ਼ਨੀ ਵਧਾਉਂਦਾ ਹੈ ਤੇ ਧੂੜ ਮਿੱਟੀ ਤੋਂ ਅੱਖਾਂ ਨੂੰ ਬਚਾਉਂਦਾ ਹੈ। ਕਾਜਲ ਧੁੱਪ ਦੇ ਨੁਕਸਾਨ ਤੋਂ ਅੱਖਾਂ ਦੀ ਰੱਖਿਆ ਕਰਦਾ ਹੈ, ਜਿਸ ਨਾਲ ਜਲਨ, ਲਾਲੀ ਅਤੇ ਅੱਖਾਂ 'ਚੋਂ ਪਾਣੀ ਆਉਣਾ ਬੰਦ ਹੋ ਜਾਂਦਾ ਹੈ। ਇਹ ਅੱਖਾਂ ਨੂੰ ਵੱਡਾ, ਆਕਰਸ਼ਕ ਤੇ ਇੱਕ ਡਿਫਾਈਨ ਲੁੱਕ ਦਿੰਦਾ ਹੈ। ਪਲਕਾਂ ਨੂੰ ਸੰਘਣਾ ਅਤੇ ਖੂਬਸੂਰਤ ਬਣਾਉਂਦਾ ਹੈ। ਵਿਗਿਆਨਿਕ ਤੌਰ ਤੇ ਸਾਬਿਤ ਹੋਇਆ ਹੈ ਕਿ ਕੁਝ ਕਾਜਲ ਅਜਿਹੇ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੁੰਦੇ ਨੇ ਜੋ ਸਾਡੀ ਅੱਖਾਂ ਨੂੰ ਮੋਤੀਆਬਿੰਦ ਤੇ ਰਾਤ ਦੇ ਅੰਨ੍ਹੇਪਣ ਤੋਂ ਬਚਾਅ ਕਰਦੇ ਨੇ। ਸਕਰੀਨ ਦੇ ਸਾਹਮਣੇ ਲੰਮਾ ਸਮਾਂ ਬਿਤਾਉਣ ਦੇ ਕਾਰਨ ਜਦੋਂ ਅੱਖਾਂ 'ਚ ਥਕਾਵਟ ਤੇ ਦਰਦ ਮਹਿਸੂਸ ਹੁੰਦਾ ਹੈ, ਤਾਂ ਉਸ ਤੋਂ ਵੀ ਕਾਜਲ ਸਾਡੀਆਂ ਅੱਖਾਂ ਨੂੰ ਬਚਾਉਂਦਾ ਹੈ। ਇਹਨਾਂ ਗੱਲਾਂ ਦਾ ਵੀ ਜ਼ਰੂਰ ਧਿਆਨ ਦਿਓ ਕਿ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕਾਜਲ ਜ਼ਰੂਰ ਸਾਫ਼ ਕਰਨਾ ਹੈ। ਸਿਰਫ ਵਧੀਆ ਬ੍ਰਾਂਡ ਤੇ ਕੁਆਲਿਟੀ ਦਾ ਹੀ ਕਾਜਲ ਇਸਤੇਮਾਲ ਕਰੋ ਤੇ ਧਿਆਨ ਦਿਓ ਕਿ ਉਸ ਵਿੱਚ ਕਿਹੜੇ ਇੰਗਰੀਡੀਐਂਟਸ ਯੂਜ਼ ਹੋ ਰਹੇ ਨੇ, ਕਿਤੇ ਕੋਈ ਕੈਮੀਕਲ ਵਾਲਾ ਕਾਜਲ ਤੁਸੀਂ ਲਗਾ ਤਾਂ ਨਹੀਂ ਰਹੇ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. ਕਾਜਲ ਸੁੰਦਰਤਾ ਹੀ ਨਹੀਂ ਵਧਾਉਂਦਾ, ਬਲਕਿ ਸਿਹਤ ਲਈ ਵੀ ਬਹੁਤ ਵਧੀਆ ਹੈ। ਇੱਕ ਕਾਜਲ ਨਾ ਸਿਰਫ ਅੱਖਾਂ ਦੀ ਸੁੰਦਰਤਾ ਵਧਾਉਂਦਾ ਹੈ, ਬਲਕਿ ਅੱਖਾਂ ਲਈ ਕਿੰਨਾ ਕੁ ਫਾਇਦੇਮੰਦ ਹੈ, ਅੱਜ ਅਸੀਂ ਇਸ ਦੇ ਬਾਰੇ ਤੁਹਾਡੇ ਨਾਲ ਕੁਝ ਖਾਸ ਗੱਲਾਂ ਸਾਂਝੀਆਂ ਕਰਾਂਗੇ। ਬੇਸ਼ੱਕ ਕਾਜਲ ਅੱਖਾਂ ਦੀ ਰੌਣਕ ਵਧਾਉਂਦਾ ਹੈ, ਪਰ ਇਸ ਦੇ ਫਾਇਦਿਆਂ ਨਾਲ ਅੱਜ ਅਸੀਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਇਹ ਅੱਖਾਂ ਦੀ ਰੋਸ਼ਨੀ ਵਧਾਉਂਦਾ ਹੈ ਤੇ ਧੂੜ ਮਿੱਟੀ ਤੋਂ ਅੱਖਾਂ ਨੂੰ ਬਚਾਉਂਦਾ ਹੈ। ਕਾਜਲ ਧੁੱਪ ਦੇ ਨੁਕਸਾਨ ਤੋਂ ਅੱਖਾਂ ਦੀ ਰੱਖਿਆ ਕਰਦਾ ਹੈ, ਜਿਸ ਨਾਲ ਜਲਨ, ਲਾਲੀ ਅਤੇ ਅੱਖਾਂ 'ਚੋਂ ਪਾਣੀ ਆਉਣਾ ਬੰਦ ਹੋ ਜਾਂਦਾ ਹੈ। ਇਹ ਅੱਖਾਂ ਨੂੰ ਵੱਡਾ, ਆਕਰਸ਼ਕ ਤੇ ਇੱਕ ਡਿਫਾਈਨ ਲੁੱਕ ਦਿੰਦਾ ਹੈ। ਪਲਕਾਂ ਨੂੰ ਸੰਘਣਾ ਅਤੇ ਖੂਬਸੂਰਤ ਬਣਾਉਂਦਾ ਹੈ। ਵਿਗਿਆਨਿਕ ਤੌਰ ਤੇ ਸਾਬਿਤ ਹੋਇਆ ਹੈ ਕਿ ਕੁਝ ਕਾਜਲ ਅਜਿਹੇ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੁੰਦੇ ਨੇ ਜੋ ਸਾਡੀ ਅੱਖਾਂ ਨੂੰ ਮੋਤੀਆਬਿੰਦ ਤੇ ਰਾਤ ਦੇ ਅੰਨ੍ਹੇਪਣ ਤੋਂ ਬਚਾਅ ਕਰਦੇ ਨੇ। ਸਕਰੀਨ ਦੇ ਸਾਹਮਣੇ ਲੰਮਾ ਸਮਾਂ ਬਿਤਾਉਣ ਦੇ ਕਾਰਨ ਜਦੋਂ ਅੱਖਾਂ 'ਚ ਥਕਾਵਟ ਤੇ ਦਰਦ ਮਹਿਸੂਸ ਹੁੰਦਾ ਹੈ, ਤਾਂ ਉਸ ਤੋਂ ਵੀ ਕਾਜਲ ਸਾਡੀਆਂ ਅੱਖਾਂ ਨੂੰ ਬਚਾਉਂਦਾ ਹੈ। ਇਹਨਾਂ ਗੱਲਾਂ ਦਾ ਵੀ ਜ਼ਰੂਰ ਧਿਆਨ ਦਿਓ ਕਿ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕਾਜਲ ਜ਼ਰੂਰ ਸਾਫ਼ ਕਰਨਾ ਹੈ। ਸਿਰਫ ਵਧੀਆ ਬ੍ਰਾਂਡ ਤੇ ਕੁਆਲਿਟੀ ਦਾ ਹੀ ਕਾਜਲ ਇਸਤੇਮਾਲ ਕਰੋ ਤੇ ਧਿਆਨ ਦਿਓ ਕਿ ਉਸ ਵਿੱਚ ਕਿਹੜੇ ਇੰਗਰੀਡੀਐਂਟਸ ਯੂਜ਼ ਹੋ ਰਹੇ ਨੇ, ਕਿਤੇ ਕੋਈ ਕੈਮੀਕਲ ਵਾਲਾ ਕਾਜਲ ਤੁਸੀਂ ਲਗਾ ਤਾਂ ਨਹੀਂ ਰਹੇ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health.